A P twenty-four channel ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਅਪਡੇਟ। ਕਾਂਗਰਸੀ ਨੇਤਾ ਦੇ ਬੇਟੇ ਦੇ ਕਤਲ ਦੇ ਮਾਮਲੇ ਵਿੱਚ ਚਾਰ ਗ੍ਰਿਫਤਾਰ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਬਦੀਨਪੁਰ ਵਿਖੇ ਤਰਨਜੀਤ ਸਿੰਘ ਉਰਫ ਨੰਨੀ ਵਾਸੀ ਮੰਡੀ ਗੋਬਿੰਦਗੜ੍ਹ ਦੇ ਕਤਲ ਕੇਸ ਵਿੱਚ ਚਾਰ ਮੁਲਜ਼ਮਾਂ ਨੂੰ ਜ਼ਿਲ੍ਹਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਜਾਣਕਾਰੀ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਕੀਤੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦਿੱਤੀ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਪਾਸੋਂ ਇੱਕ ਦੇਸੀ ਪਿਸਟਲ, ਲੋਹੇ ਦੇ ਦੋ ਦਾਅ ਤੇ ਇੱਕ ਸਕਾਰਪੀਓ ਗੱਡੀ ਨੰਬਰ ਬਰਾਮਦ ਕੀਤੀ ਗਈ ਹੈ। ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਤਰਨਜੀਤ ਸਿੰਘ ਦੇ ਪਿਤਾ ਦੇ ਬਿਆਨਾਂ ਤੇ ਮੰਡੀ ਗੋਬਿੰਦਗੜ੍ਹ ਪੁਲਿਸ ਥਾਣੇ ਵਿੱਚ ਕਥਿਤ ਦੋਸ਼ੀ ਧੀਰਜ ਬੱਤਾ ਉਰਫ ਤੀਰੂ, ਅਮਨਿੰਦਰ ਸਿੰਘ ਉਰਫ ਪ੍ਰਿੰਸ ਬੁੱਲੜ, ਤਰਨਪ੍ਰੀਤ ਸਿੰਘ ਉਰਫ ਤਰਨ, ਗੌਰਵ ਕੁਮਾਰ ਉਰਫ ਗੱਗੀ ਅਤੇ ਸੰਦੀਪ ਸਿੰਘ ਉਰਫ ਬਾਕਸਰ ਤੇ ਮਿਤੀ ਦੋ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਮੁਕੱਦਮਾ ਨੰਬਰ ਦਰਜ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਵਿਰੁੱਧ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ। ਡਾਕਟਰ ਰਵਜੋਤ ਗਰੇਵਾਲ ਨੇ ਦੱਸਿਆ ਕਿ ਪੁਲਿਸ ਤਫਤੀਸ਼ ਵਿੱਚ ਇਹ ਪਤਾ ਚੱਲਿਆ ਹੈ ਕਿ ਕਤਲ ਕਰਨ ਵਾਲੇ ਵਿਅਕਤੀਆਂ ਨੇ ਇੱਕ ਗੈਂਗ ਬਣਾਇਆ ਹੋਇਆ ਸੀ ਅਤੇ ਇਹ ਵਿਅਕਤੀ ਸ਼ਹਿਰ ਮੰਡੀ ਗੋਬਿੰਦਗੜ੍ਹ, ਖੰਨਾ, ਖਰੜ, ਚੰਡੀਗੜ੍ਹ, ਦੋਰਾਹਾ, ਸਮਰਾਲਾ ਅਤੇ ਹੋਰਨਾਂ ਇਲਾਕਿਆਂ ਵਿੱਚੋਂ ਫਿਰੌਤੀਆਂ ਵਸੂਲਦੇ ਸਨ ਤੇ ਨਸ਼ਾ ਵੇਚਣ ਦਾ ਕੰਮ ਕਰਦੇ ਸਨ। ਉਹਨਾਂ ਕਿਹਾ ਕਿ ਇਹ ਪਹਿਲਾਂ ਵੀ ਕਈ ਵਾਰ ਜੇਲ੍ਹ ਜਾ ਚੁੱਕੇ ਹਨ। ਉਹਨਾਂ ਦੱਸਿਆ ਕਿ ਮ੍ਰਿਤਕ ਤਰਨਜੀਤ ਸਿੰਘ ਉਰਫ ਨੰਨੀ ਦੀ ਧੀਰਜ ਬੱਤਾ ਨਾਲ ਕਰੀਬ ਸਿਫ਼ਰ ਪੰਜ ਸਾਲ ਪਹਿਲਾਂ ਦੋਸਤੀ ਹੋ ਗਈ ਸੀ। ਮ੍ਰਿਤਕ ਤਰਨਜੀਤ ਸਿੰਘ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਮੋਤੀਆ ਖਾਨ ਵਿੱਚ ਲੋਹੇ ਦੀ ਟਰੇਡਿੰਗ ਦਾ ਕੰਮ ਕਰਦਾ ਸੀ। ਮੁਲਜ਼ਮਾਂ ਨਾਲ ਇਸ ਦੀ ਦੋਸਤੀ ਹੋ ਗਈ ਸੀ ਤੇ ਇਹ ਅਕਸਰ ਉਸ ਦੇ ਦਫ਼ਤਰ ਵਿੱਚ ਆ ਕੇ ਬੈਠਦੇ ਸਨ। ਉਹਨਾਂ ਦੱਸਿਆ ਕਿ ਕਿਸੇ ਕਾਰਨ ਇਹਨਾਂ ਦੀ ਅਣਬਣ ਹੋ ਗਈ ਤੇ ਮ੍ਰਿਤਕ ਤਰਨਜੀਤ ਸਿੰਘ ਉਰਫ ਨੰਨੀ ਆਪਣਾ ਵੱਖਰਾ ਕੰਮ ਕਰਨ ਲੱਗ ਪਿਆ ਤੇ ਉਸਨੇ ਇਹਨਾਂ ਨਾਲੋਂ ਆਪਣਾ ਨਾਤਾ ਤੋੜ ਲਿਆ ਸੀ। ਉਹਨਾਂ ਦੱਸਿਆ ਕਿ ਕਥਿਤ ਦੋਸ਼ੀ ਧੀਰਜ ਬੱਤਾ ਗੈਂਗ ਨੂੰ ਇਹ ਗੱਲ ਬਰਦਾਸ਼ਤ ਨਹੀਂ ਸੀ ਤੇ ਉਹ ਇਸ ਗੱਲ ਨੂੰ ਲੈ ਕੇ ਤਰਨਜੀਤ ਸਿੰਘ ਨਾਲ ਖਾਰ ਖਾਂਦੇ ਸਨ। ਉਹਨਾਂ ਦੱਸਿਆ ਕਿ ਕਥਿਤ ਦੋਸ਼ੀਆਂ ਦੇ ਗੈਂਗ ਵੱਲੋਂ ਤਰਨਜੀਤ ਸਿੰਘ ਉਰਫ ਨੰਨੀ ਦੀ ਕਾਫੀ ਸਮੇਂ ਤੋਂ ਰੇਕੀ ਕੀਤੀ ਜਾ ਰਹੀ ਸੀ ਅਤੇ ਦੋ ਅਕਤੂਬਰ ਨੂੰ ਪਿੰਡ ਬਦੀਨਪੁਰ ਵਿਖੇ ਉਸ ਦਾ ਤੇਜ਼ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ।
ਜੀ, ਇੱਕ ਸੌ ਉਨਾਸੀ ਅ, ਮੁਕੱਦਮਾ ਦਰਜ ਹੋਇਆ ਸੀਗਾ ਮੰਡੀ ਗੋਬਿੰਦਗੜ੍ਹ ਦੇ ਵਿੱਚ, ਜਿਹਦੇ ਵਿੱਚ ਤਰਨਜੀਤ ਸਿੰਘ ਅ, ਨਾਮ ਦਾ ਇੱਕ ਪੈਂਤੀ ਸਾਲ ਦਾ ਵਿਅਕਤੀ ਸੀਗਾ, ਜਿਹਦੀ ਦਾ ਮਾਰ ਕੇ ਮਰਡਰ ਕਰ ਦਿੱਤਾ ਸੀਗਾ। ਜਦੋਂ ਇਹ ਮਰਡਰ ਨੂੰ ਅੰਜਾਮ ਦਿੱਤਾ ਗਿਆ ਸੀਗਾ ਮੰਡੀ ਗੋਬਿੰਦਗੜ੍ਹ ਦੇ ਵਿੱਚ, ਤਾਂ ਉੱਥੇ ਮੌਕੇ ਤੇ ਉਹਦੇ ਫਾਦਰ ਪਹੁੰਚੇ ਸੀਗੇ, ਜਿਨ੍ਹਾਂ ਦਾ ਨਾਮ ਮਨਜੀਤ ਸਿੰਘ ਸੀ, ਜੋ ਕਿ ਅ, ਉਹਨਾਂ ਨੇ ਉਹਦੀ ਅ, ਆਖਰੀ ਸਟੇਟਮੈਂਟ ਸੁਣ ਕੇ ਅ, ਇਹ ਪਰਚਾ ਦਰਜ ਕਰਾਇਆ ਸੀਗਾ। ਅਮ, ਇਹ ਜਿਹੜਾ ਪਰਚਾ ਹੈਗਾ, ਇਹ ਪੰਜ ਵਿਅਕਤੀਆਂ ਤੇ ਹੋਇਆ ਸੀਗਾ। ਐਸਪੀਡੀ ਸਾਹਿਬ ਤੇ ਜਿਹੜੀ ਸਾਡੀ ਸੀਆਈਏ ਦੀ ਟੀਮ ਹੈ ਤੇ ਨਾਲ ਹੀ ਡੀਐਸਪੀ ਅਮਲੋਹ ਤੇ ਮੰਡੀ ਗੋਬਿੰਦਗੜ੍ਹ ਥਾਣੇ ਦੀ ਜਿਹੜੀ ਟੀਮ ਹੈ, ਉਹਨਾਂ ਨੇ ਅ, ਬੜਾ ਚੰਗਾ ਕੰਮ ਕਰਦੇ ਹੋਏ ਜਿਹੜੇ ਇਸ ਕੇਸ ਦੇ ਵਿੱਚ ਅਕਿਊਜ਼ਡ ਸੀਗੇ, ਅ, ਉਹ ਪੰਜਾਂ ਚੋਂ ਜਿਹੜੇ ਚਾਰ ਅਕਿਊਜ਼ਡ ਨੇ ਉਹ ਅਰੈਸਟ ਕਰ ਲਏ ਨੇ। ਇਸ ਕੇਸ ਦੇ ਵਿੱਚ ਜੋ ਖਾਸ ਗੱਲ ਹੈ ਕਿ ਇਹ ਇੱਕ ਧੀਰਜ ਬੱਤਾ ਨਾਮ ਦਾ ਵਿਅਕਤੀ ਸੀ, ਜੋ ਕਿ ਅ, ਜੋ ਇੱਕ ਅ, ਇੱਥੇ ਖੰਨੇ ਏਰੀਆ ਦੇ ਵਿੱਚ, ਮੰਡੀ ਗੋਬਿੰਦਗੜ੍ਹ ਏਰੀਆ ਦੇ ਵਿੱਚ ਅ, ਇੱਕ ਗੈਂਗ ਕਿਸਮ ਦਾ ਚਲਾਉਂਦਾ ਸੀਗਾ ਤੇ ਅ, ਲੋਕਾਂ ਤੋਂ ਫਿਰੌਤੀਆਂ ਤੇ ਨਸ਼ਿਆਂ ਦਾ ਕੰਮ ਕਰਦੇ ਸੀਗੇ। ਅ, ਜੋ ਮਰਨ ਵਾਲੇ ਵਿਅਕਤੀ ਸੀਗੇ ਅ, ਤਰਨਜੀਤ ਸਿੰਘ, ਉਹ ਇਹਨਾਂ ਦੇ ਨਾਲ ਪਹਿਲਾਂ ਜਾਣ ਪਛਾਣ ਸੀਗੇ, ਤਕਰੀਬਨ ਪੰਜ ਸਾਲ ਤੋਂ ਇਹਨਾਂ ਨੂੰ ਜਾਣਦੇ ਸੀਗੇ। ਆਪਸ ਦੇ ਵਿੱਚ ਇਹਨਾਂ ਦੀ ਤਕਰੀਬਨ ਇੱਕ ਸਾਲ ਪਹਿਲਾਂ ਅ, ਇਹਨਾਂ ਦੀ ਅ, ਅ, ਬਣਨੀ ਬੰਦ ਹੋ ਗਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਧੀਰਜ ਬੱਤਾ ਹੈ, ਇਹ ਇਹ- ਇਹਨੇ ਅ, ਯੋਜਨਾਬੱਧ ਤਰੀਕੇ ਦੇ ਨਾਲ ਅ, ਇਹ ਜਿਹੜਾ ਅ, ਇਹਦੇ ਖਿਲਾਫ, ਇਹਦੇ ਗੈਂਗ ਦੇ ਖਿਲਾਫ ਜੋ ਇਹ ਅ, ਕੰਮ ਹੋ ਰਿਹਾ ਸੀਗਾ, ਅ, ਉਹ ਇਹਨਾਂ ਨੇ ਇਹਦਾ ਮਰਡਰ ਦਾ ਅੰਜਾਮ ਦਿੱਤਾ ਹੈ। ਤੇ ਇਸ ਕੇਸ ਦੇ ਵਿੱਚ ਜੋ ਐਫ ਆਈ ਆਰ ਦਰਜ ਹੋਈ ਹੈ, ਉਹ ਅ, ਧੀਰਜ ਬੱਤਾ ਉਰਫ ਧੀਰੂ, ਅ, ਅਮਰਿੰਦਰ ਸਿੰਘ ਉਰਫ ਪ੍ਰਿੰਸ ਬੁੱਲੜ, ਤਰਨਪ੍ਰੀਤ ਸਿੰਘ ਉਰਫ ਤਰਨ, ਗੌਰਵ ਕੁਮਾਰ ਉਰਫ ਗੱਗੀ ਅਤੇ ਸੰਦੀਪ ਸਿੰਘ ਅ, ਉਰਫ ਬਾਕਸਰ ਦੇ ਖਿਲਾਫ ਜਿਹੜਾ ਅ, ਇਹ ਐਫ ਆਈ ਆਰ ਦਰਜ ਹੋਈ ਹੈ। ਇਹਦੇ ਵਿੱਚ ਚਾਰ ਅਕਿਊਜ਼ਡ ਅਰੈਸਟ ਨੇ। ਤੇ ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਜੋ ਅ, ਜਿਸ ਗੱਡੀ ਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜੋ ਕਿ ਇੱਕ ਕਾਲੀ ਸਕਾਰਪੀਓ ਸੀਗੀ, ਉਹਨੂੰ ਰਿਕਵਰ ਕੀਤਾ ਗਿਆ ਹੈ। ਤੇ ਜਿਹੜਾ ਮਰਡਰ ਦਾ ਜਿਹੜਾ ਵੈਪਨ ਸੀਗਾ, ਜੋ ਕਿ ਇੱਕ ਦਾ ਸੀ, ਉਹਨੂੰ ਰਿਕਵਰ ਕੀਤੀ ਗਈ ਹੈ। ਮੈਂ ਇੱਕ ਹੋਰ ਸ- ਸਾਰਿਆਂ ਦੇ ਸਾਹਮਣੇ ਗੱਲ ਧਿਆਨ 'ਚ ਲਿਆਉਣਾ ਚਾਹੁੰਦੀ ਹਾਂ ਕਿ ਜਿਹੜੇ ਅ, ਧੀਰਜ ਬੱਤਾ ਹੈ, ਇਹਦੀ ਕ੍ਰਿਮੀਨਲ ਹਿਸਟਰੀ ਇਸ ਤਰੀਕੇ ਦੀ ਹੈ ਕਿ ਇਹਦੇ ਤੇ ਪੰਦਰਾਂ ਮੁਕੱਦਮੇ ਪਹਿਲਾਂ ਦਰਜ ਨੇ ਤੇ ਇਸ ਤੋਂ ਹੁਣ ਇਸ ਕੇਸ ਦੇ ਵਿੱਚ ਵੀ ਅ, ਇੱਕ ਇਲਿਸਿਟ ਵੈਪਨ ਦੀ ਰਿਕਵਰੀ ਰਿਕਵਰੀ ਵੀ ਕੀਤੀ ਗਈ ਹੈ। ਜਿਹੜਾ ਅਮਰਿੰਦਰ ਸਿੰਘ ਉਰਫ ਪ੍ਰਿੰਸ ਬੁੱਲੜ ਹੈ, ਇਹਦੇ ਤੇ ਬਾਰਾਂ ਪਰਚੇ ਦਰਜ ਨੇ ਤੇ ਅਮ, ਜਿਹੜਾ ਸੰਦੀਪ ਸਿੰਘ ਉਰਫ ਬਾਕਸਰ ਹੈ, ਇਹਦੇ ਤੇ ਅੱਠ ਪਰਚੇ ਦਰਜ ਨੇ। ਤਾਂ ਇਸ ਦੇ ਨਾਲ ਹੀ ਜਿਹੜੇ ਕ੍ਰਿਮੀਨਲ ਪ੍ਰਵਿਰਤੀ ਦੇ ਲੋਕ ਨੇ, ਇਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਹੈ। ਤੇ ਇਸ ਕੇਸ ਦੇ ਵਿੱਚ ਸਾਨੂੰ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਹੈ। ਜਿਹੜੀ ਅ, ਕੋਈ ਅਰੈਸਟ ਰਹਿੰਦੀ ਹੈ, ਜੇ ਕੋਈ ਹੋਰ ਲੋਕ ਵੀ ਇਹਦੇ ਚ ਇਨਵੋਲਵਡ ਨੇ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾਏਗਾ ਤੇ ਜਿਹੜੀ ਅ, ਇਸ ਅ, ਪੂਰੇ ਕੇਸ ਦੇ ਵਿੱਚ ਲੌਜੀਕਲ ਕਨਕਲੂਜਨ ਤੱਕ ਇਸ ਕੇਸ ਨੂੰ ਲੈ ਕੇ ਜਾਂਦਾ ਜਾਏਗਾ।
ਕੀ ਰੰਜਿਸ਼ ਸੀ ਇਹਨੂੰ ਮਾਰਨ ਦੀ?
ਇਹਨਾਂ ਦਾ ਜਿੱਦਾਂ ਮੈਂ ਦੱਸਿਆ ਜੀ ਕਿ ਆਪਸ ਦੇ ਵਿੱਚ ਪਹਿਲਾਂ ਕੰਮ ਇਕੱਠੇ ਕਰਦੇ ਹੁੰਦੇ ਸੀਗੇ, ਫਿਰ ਉਹ ਵੱਖਰਾ ਹੋ ਗਿਆ ਇਹਨਾਂ ਤੋਂ, ਤੇ ਰੰਜਿਸ਼ ਰੱਖਦੇ ਸੀਗੇ ਕਿ ਅ, ਇਹ ਇਹਨਾਂ ਤੋਂ ਵੱਖਰੇ ਤੌਰ ਤੇ ਕੰਮ ਕਰਨ ਲੱਗ ਗਿਆ ਹੈ।
ਜਿਹੜੇ ਮਾਮਲੇ, ਅਪਰਾਧਿਕ ਮਾਮਲੇ ਕਦੋਂ ਦੇ ਵਿੱਚ ਇਹ ਸ਼ਮੂਲੀਅਤ ਸੀਗੇ ਜੀ ਤੇ ਨੰਨੂ ਦੀ?
ਕੀ ਕੰਮ ਕੀ ਸੀਗਾ ਜੀ?
ਕਿਹਨਾਂ ਦੇ ਜੀ? ਕਿਹਨਾਂ ਦੀ ਜੀ?
ਨੰਨੂ ਦੀ।
ਉਹਦੇ ਤੇ ਦੋ ਇਸ ਤੋਂ ਪਹਿਲਾਂ F I R N D P S ਦੀ ਦਰਜ ਹੈ ਜੀ।
ਕੰਮ ਕੀ ਕਰਦੇ ਸੀਗੇ ਜੀ ਇਕੱਠੇ, ਜਿਹਨਾਂ ਕਰਕੇ ਇਹਨਾਂ ਦਾ
ਮੈਂ ਜਿੱਦਾਂ ਕਿ ਦੱਸਿਆ ਜੀ ਤੁਹਾਨੂੰ ਕਿ ਇਹ ਜਿਹੜਾ ਅ, ਧੀਰਜ ਬੱਤਾ ਹੈ, ਇਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ, ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਅ, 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 ਮੰਡੀ ਗੋਬਿੰਦਗੜ੍ਹ, ਖੰਨਾ, ਸਮਰਾਲਾ, ਖਰੜ, ਅ, ਦੋਰਾਹਾ, ਇੱਥੇ ਨਾ ਇੱਥੇ ਫਿਰੌਤੀ ਮੰਗਣ ਦਾ ਤੇ ਡਰਾਉਣਾ ਧਮਕਾਉਣਾ ਤੇ ਨਸ਼ੇ ਵੇਚਣ ਦਾ ਕੰਮ ਕਰਦੇ ਸੀ। ਇਹਨਾਂ ਦੀ ਜੋ ਕ੍ਰਿਮੀਨਲ, ਇਸ ਬੰਦੇ ਦੀ ਕ੍ਰਿਮੀਨਲ ਹਿਸਟਰੀ ਹੈ, ਜਿਹਦੇ ਐਨਡੀਪੀਐਸ ਦੇ ਵੀ ਪਰਚੇ ਦਰਜ ਨੇ ਜੀ ਤੇ ਲੜਾਈ ਝਗੜੇ ਦੇ ਵੀ ਪਹਿਲਾਂ ਪਰਚੇ ਦਰਜ।
ਅਰੈਸਟ ਕੀਤੀ ਹੁਣ ਜਾ ਕੇ
ਇਹ ਚਾਰ ਬੰਦੇ ਅਰੈਸਟ ਕੀਤੇ ਜੀ, ਇੱਕ ਬੰਦਾ ਹਲੇ ਭਗੌੜਾ ਜੀ।
ਹਾਂਜੀ, ਇੱਕ ਬੰਦਾ ਭਗੌੜਾ, ਗੱਗੀ।
ਕਿਹੜਾ ਜੀ?
ਉਹਨੂੰ ਵੈਰੀਫਾਈ ਕਰ ਰਹੇ ਹਾਂ ਜੀ ਸਾਰਾ। ਹਾਂਜੀ।
ਠੀਕ ਹੈ ਜੀ।